ਚੱਕ ਕੇ ਐਂ ਮੋੜ ਪੈਂਦਾ ਸੀ, ਕਮਾਦ 'ਚ ਖੜ੍ਹ ਗਏ ਜਾ ਕੇ। ਉਹ ਮੁੰਡੇ ਦਾ ਵਿਚਾਰਾ ਬਿਸਰ ਭੋਲੇ, ਉਹਦੇ ਕੋਈ ਪ੍ਰੇਸਤਿਆਂ ਨੂੰ ਨਹੀਂ ਪਤਾ, ਖੇਤੋਂ ਆਉਂਦਾ। ਜਦੋਂ ਬਰਾਬਰ ਤੇ ਆਇਆ ਤੇ ਸੋਟੀਆਂ ਭਰਾਤੀਆਂ ਉਹਨੇ, ਬਹੁਤ ਹੱਥਾਂ ਉੱਥਾਂ ਤੇ ਰੋਕੀਆਂ। ਨਰੋਆ ਸੀ ਮੁੰਡਾ, ਨਾਲੇ ਕਹੀ ਗਿਆ, ਉਹ ਮੈਨੂੰ ਦੱਸੋ, ਗੱਲ ਤਾਂ ਦੱਸੋ, ਕੀ ਗੱਲ ਆ, ਕੀ ਕਸੂਰ ਆ?
ਹੂੰ।
ਉਹਨਾਂ ਨੇ ਇੱਕ ਨਹੀਂ ਸੁਣੀ, ਵੜਤਾ।
ਹੂੰ।
ਜਦੋਂ ਦੇਖਿਆ ਭਾਰ ਨਹੀਂ ਚੱਲਦਾ ਤੇ ਡਿੱਗ ਪਿਆ। ਦੂਰੋਂ ਸਾਈਕਲ ਵਾਲਾ ਆਉਂਦਾ ਸੀ, ਉਹਨੇ ਦੇਖਿਆ ਵੀ ਉਹ ਲੜੀ ਜਾਂਦੇ ਆ। ਉਹ ਜਦੋਂ ਡਿੱਗ ਪਿਆ, ਉਹ ਛੱਡ ਕੇ ਭੱਜ ਗਏ।
ਹੂੰ।
ਉਹ ਛੱਡ ਕੇ ਭੱਜ ਗਏ, ਲਹੂ ਲਹੂ ਬਾਹਲਾ ਨਿਕਲਿਆ ਤੇ ਮੁੰਡੇ ਦੀ ਹੋ ਗਈ ਮੌਤ।
ਹੂੰ।
ਮੌਤ ਹੋ ਗਈ ਤੇ ਸਾਈਕਲ ਵਾਲਾ ਆਇਆ। ਸਾਈਕਲ ਵਾਲੇ ਨੇ ਆ ਕੇ ਉਹ ਦੇਖਿਆ ਵੀ ਇਹ ਤਾਂ ਫਲਾਣੇ ਦਾ ਮੁੰਡਾ ਦੀਪਾ। ਦੇਖਿਆ ਉਹਨੇ ਵੀ ਖਤਮ ਆ ਇਹ ਤਾਂ। ਉਹਨੇ ਜਾ ਕੇ ਉਹ ਪਿੰਡ ਦੱਸਿਆ, ਸਾਰੇ ਪਿੰਡ 'ਚ ਪੈ ਗਿਆ ਰੌਲਾ ਤੇ ਹਾਲ ਦੁਹਾਈ ਮੱਚ ਗਈ ਵੀ ਗਾਂ ਮਾਰਤੀ। ਇੱਕ ਪਿੰਡ ਦਾ ਨਿਸ਼ਾਨ ਸੀ ਮੁੰਡਾ, ਕਬੱਡੀ ਖੇਡਦਾ ਬਹੁਤ ਤਕੜਾ ਸੀ, ਪਿੰਡ ਦਾ ਨਾਂ ਕੱਢਦਾ ਸੀ। ਬਹੁਤ ਚਰਚਾ ਚੱਲੀ ਇਸ ਗੱਲ ਦੀ। ਜਿਉਂ ਲੋਕ ਭੱਜੇ, ਆ ਕੇ ਦੇਖਿਆ ਖਤਮ ਹੋਇਆ ਪਿਆ। ਚਲੋ ਭਾਈ, ਰਿਪੋਰਟ ਦਿੱਤੀ, ਪੁਲਿਸ ਆਈ। ਪੁਲਿਸ ਨੇ ਆ ਕੇ ਤੇ ਜਾਈ ਪੁਲਿਸ ਮਸ ਕਰਾਈ, ਕਰਾ ਕੇ ਤੇ ਕੇਸ ਚੱਲ ਪਿਆ ਤੇ ਉਹ ਹੱਥ ਨਾ ਆਏ, ਹੱਥ ਨਾ ਆਏ। ਪੁਲਿਸ ਵਾਲਿਆਂ ਨੇ ਹੁਣ ਤੈਨੂੰ ਪਤਾ ਜਿਹੋ ਜਿਹਾ ਹੋਇਆ ਵਾ, ਸੱਤਰ ਸਾਲ ਹੋ ਗਏ ਆਪਣਾ ਰਾਜ, ਉਹ ਤਾਂ ਹੱਥ ਨੂੰ ਇਕੱਠੇ ਕਰ ਲੈਂਦੇ ਸਕੀਰੀਆਂ ਵਾਲੇ।
ਹੂੰ।
ਸਾਰੇ ਸਕੀਰੀਆਂ ਸਕੂਰੀਆਂ ਵਾਲੇ ਇਕੱਠੇ ਕਰੇ ਜਦੋਂ ਤੇ ਫੜੇ ਪੁਲਿਸ ਨੇ ਤੇ ਉਹ ਆ ਕੇ ਦਾਖਲ ਪੇਸ਼ ਹੋ ਗਏ। ਪੇਸ਼ ਹੋ ਗਏ ਤੇ ਮੁਕੱਦਮਾ ਚੱਲ ਪਿਆ। ਜਿਉਂ ਮੁਕੱਦਮਾ ਚੱਲ ਪਿਆ, ਪੰਜ ਸੱਤ ਤਾਂ ਨਾਲ ਗੱਜਣ ਦੇ ਹੋਇਆ ਕਰਨ ਤੇ ਪੰਜ ਸੱਤ ਨਾਲ ਕੇਰ ਦੇ ਹੋਇਆ ਕਰਨ।
ਹੂੰ।
ਕਿਹੜੇ ਹੱਥ ਨੂੰ ਗਲਾਸੀ ਵਾਲੇ, ਦਾਰੂ ਪੀਣ ਵਾਲੇ।
ਅੱਛਾ। ਹੂੰ।
ਤਰੀਕ ਤੇ ਜਾਇਆ ਕਰਨ, ਨਾਲ ਜਾਇਆ ਕਰਨ ਤੇ ਨਾਲੇ ਰੋਜ਼ ਦਾਰੂ ਪੀਆ ਕਰਨ।
ਅੱਛਾ ਜੀ।
ਤੇ ਲੋਕ ਫਿਰ ਹੁਣ ਗੱਲਾਂ ਬਣਾਉਣ ਲੱਗ ਜਾਂਦੇ ਜਦੋਂ ਆਉਂਦੇ ਆ ਵੀ ਇਹ ਆਏ ਆ ਫਲਾਨਾ ਧਮਕਾ ਕੁੜੀਆਂ ਬੁੜੀਆਂ ਦੀਆਂ।
ਹੂੰ।
ਉਹਨਾਂ ਨੇ ਫਿਰ ਕੀ ਕਹਿਣਾ, ਗੱਜਣ ਦੇ ਬੰਦਿਆਂ ਨੇ ਤਾਂ ਕਹਿ ਦੇਣਾ ਬਈ ਉਹ ਫਲਾਣੇ ਦਾ ਯਾਰ ਅੱਜ ਦੋ ਬੰਦੇ ਓਪਰੇ ਸੀ, ਖਾਣ ਪੀਣ ਦੇ ਮਾਰਿਆਂ ਨੇ, ਉਹ ਬੜੇ ਭੈੜੇ, ਪਤਾ ਨਹੀਂ ਕਿੱਥੋਂ ਦੇ ਸੀ, ਕੌੜ ਝਾਕਦੇ ਸੀ।
ਹਾਂ।
ਕੇਰ ਦਿਆਂ ਬੰਦਿਆਂ ਨੇ ਕਹਿ ਦੇਣਾ, ਯਾਰ ਉਹ ਫਲਾਣੇ ਨਾਲ ਬੰਦੇ ਸੀ, ਚੰਗੇ ਸੀ। ਐਂ ਕਰਦੇ ਤੇ ਮੁਕੱਦਮਾ ਭਾਈ ਚੱਲੀ ਗਿਆ, ਚੱਲੀ ਗਿਆ, ਦੋ ਸਾਲ ਮੁਕੱਦਮਾ ਚੱਲਿਆ।
ਹੂੰ।
ਦੋ ਸਾਲਾਂ ਬਾਅਦ ਥੋੜ੍ਹੀ ਜਿਹੀ ਸਜ਼ਾ ਹੋਈ ਉਹਨਾਂ ਨੂੰ।
ਅੱਛਾ ਜੀ।
ਸਜ਼ਾ ਕੀ ਹੋਈ? ਹੋ ਤਾਂ ਵੀਹ ਸਾਲ ਜਾਂਦੇ ਆ, ਹੁਣ ਜਾਣੀ ਕੱਟ ਘੱਟਦੇ ਦਿਨ ਰਾਤ ਪਾ ਕੇ ਛੇ ਸੱਤ ਹੀ ਕੱਟਦੇ, ਜਿਹੜਾ ਵੀਹ ਸਾਲ ਗਿਆ ਨਾ ਆਪਣੇ ਛੇ ਸੱਤ ਸਾਲ ਕੱਢ ਕੇ ਆ ਜਾਂਦਾ। ਕੁਛ ਰਿਹਾਅ ਰੂ ਕਰ ਦਿੰਦੇ ਆ ਜਿਹੜੇ ਬਣਦੇ ਬੁਣਦੇ ਆ। ਜਦੋਂ ਸੱਤੀ ਕੁ ਸਾਲੀਂ ਉਹ ਪਿੰਡ ਆ ਗਏ, ਪਿੰਡ ਆਏ, ਉਹਨਾਂ ਦੀ ਬਣ ਗਈ ਹਵਾ।
ਹੂੰ।
ਹਵਾ ਬਣ ਗਈ ਤਾਂ ਧੌਣਾਂ ਚੱਕ ਚੱਕ ਕੇ ਤੁਰਨ ਆਕੜ ਆਕੜ ਕੇ, ਤੇ ਗੱਜਣ ਦੇ ਤੇ ਗੱਜਣ ਦੇ ਭਰਾ ਦੇ ਨਿਕਲਣ ਲਾਟਾਂ।
ਹੂੰ।
ਮੁੰਡਾ ਰਾਜੇ ਛੋਟਾ ਹੀ ਸੀ।
ਹੂੰ।
ਚੁਗਲੀਆਂ ਵਾਲੇ ਉਧਰ ਉਹਦੀ ਚੁਗਲੀਆਂ ਕਰੀ ਜਾਣ ਵੀ ਹੁਣ ਤਾਂ ਪੰਗਾ ਫੇਰ ਕੋਈ ਪਊਗਾ, ਪੰਗਾ ਫੇਰ ਕੋਈ ਪਊਗਾ। ਇਹ ਫਿਰ ਜਦੋਂ ਐਂ ਕਿਤੇ ਬੈਠੇ ਤੇ ਉਹ ਜਿਹੜਾ ਭਰਾ ਸੀ ਨਾ ਗੱਜਣ ਦਾ,
ਹੂੰ।
ਉਹ ਵੀ ਵੇਖ ਤੇ ਖੜਾ ਤੇ ਕਿਸੇ ਨੇ ਗੱਲ ਤਾਂ ਸਵਈ ਕੀ ਕਹੀ ਵੀ ਯਾਰ ਨਾ ਨਾ ਤਾਂ ਉਹਨਾਂ ਦਾ ਮੁੰਡਾ ਮਾਰਤਾ ਲਗਰ ਵਰਗਾ, ਤੇ ਨਾਲੇ ਅਜੇ ਦੇਖ ਭੂਰਾ ਨਹੀਂ ਸ਼ਰਮ ਮੰਨਦੇ, ਆਕੜ ਆਕੜ ਤੁਰਦੇ ਆ, ਦੇਖ ਦੇਖ ਘੂਰਾ ਮਾਰਦੇ ਆ।
ਅੱਛਾ ਜੀ। ਹੂੰ। ਹੂੰ।
ਉਹ ਜਾ ਕੇ ਉਹਨੂੰ ਕਹਿੰਦਾ ਵੀ ਭਰਾਵਾ ਮੈਂ ਤਾਂ ਹੁਣ ਜਾਂ ਤਾਂ ਮਰ ਜੂ ਤੇ ਜਾਂ ਮਾਰ ਦੂੰ ਗੱਜਣ ਦਾ ਭਰਾ ਕਹਿੰਦਾ ਵੀ ਜਾਂ ਤਾਂ ਭਤੀਜੇ ਦਾ ਵੈਰ ਲੈ ਲੂੰ ਤੇ ਜਾਂ ਫਿਰ ਮੈਂ ਤਾਂ ਮਰਿਆ ਮੈਂ ਹੀ ਆ।
ਅੱਛਾ। ਹੂੰ।
ਉਹ ਵਾਲਾ ਵੀ ਦੇਖ ਲਾ ਮੈਂ ਬ- ਉਹ ਵਾਲਾ ਕਰਨਾ ਤਾਂ ਪੈਣਾ ਹੀ ਆ, ਹੁਣ ਜੋ ਵੈਰ ਤਾਂ ਲੈਣਾ ਹੀ ਪੈਣਾ। ਸ਼ਰੀਕਾ ਪੂਰਾ ਚੱਲਿਆ ਵਿਆ ਤੇ ਉਧਰ ਗੱਜਣ ਦੀ ਖੜੀ ਕਣਕ ਨੂੰ ਅੱਗ ਲਾ ਸੀ, ਦੋ ਕਿੱਲੇ ਮਚਾ ਤੇ।
ਹੂੰ।
ਆਪ ਵੇਖਦੀ ਜਾਣੀ ਬਹੁਤ ਪਾਰਟੀਆਂ ਨੇ ਕਰਤਾ, ਖਾਣ ਪੀਣ ਵਾਲਿਆਂ ਨੇ ਚੱਕੀ ਤੁਰੇ ਜਾਇਆ ਕਰਨ ਤੇ ਦੋ ਦੋ ਕਿੱਲੇ ਵੀ ਦੋਨਾਂ ਦੇ ਵੈ ਹੋ ਗਏ।
ਹੂੰ।
ਹੁਣ ਇਹ ਜੋ ਖਰਚਾ ਰੋਜ਼ ਦਾ ਸੀ। ਇਹਨੇ ਫਿਰ ਜਿਹੜਾ ਇਹ ਗੱਜਣ ਸੀ, ਗੱਜਣ ਦਾ ਛੋਟਾ ਮੁੰਡਾ ਸੀ, ਉਹ ਉਹਦੇ ਭਰਾ ਨੇ, ਉਹਦਾ ਨਾਂ ਹੁਣ ਮੈਂ ਭੁੱਲਿਆ ਵਾਂ, ਉਹਦਾ ਭਰਾ ਨੇ ਭਤੀਜਾ ਉਹਦਾ ਦਾਖਲ ਕਰਾਤਾ ਬੰਦਾ ਲੈ ਕੇ ਹਸਪਤਾਲ 'ਚ, ਤੇ ਆਪਦੇ ਭਰਾ ਤੇ ਉਹਨਾਂ ਨੂੰ ਨਹੀਂ ਸਬੂਤ ਹੋਣ ਦਿੱਤਾ।
ਹੂੰ।
ਆਪਦੇ ਭਰਾ ਤੇ ਥੋੜ੍ਹਾ ਜਿਹਾ ਥਾਣੇ ਜਾ ਕੇ ਕੇਸ ਪਾ ਕੇ ਥਾਣੇ ਫੜਾਤਾ ਗੱਜਣ।
ਹੂੰ।
ਤੇ ਆਪ ਫਿਰ ਉਹ ਜਦੋਂ ਉਹਦਾ ਨਾਂ ਹੈਗਾ ਸੀਗਾ ਮੁੰਡੇ ਦਾ, ਹਮ, ਕਿੱਥੇ ਆ ਨਾ ਮੇਰੇ ਖਿਆਲ ਜਿਹਾ ਭੁੱਲ ਗਿਆ, ਚਲੋ ਆਜੂ ਚੇਤਾ।
ਹੂੰ।
ਤੇ ਉਹਦੇ ਨਾਲ ਇੱਕ ਬੰਦਾ ਹੋਰ ਪਿੰਡ ਚੋਂ ਪਾਰਟੀ ਵਾਲਾ ਜਿਹੜਾ ਦਾਰੂ ਪੀਣ ਵਾਲਾ, ਤੇ ਉਹ ਇਕੱਲਾ ਉਸੇ ਕਮਾਦ 'ਚ ਉਹ ਖੜ੍ਹ ਗਿਆ। ਇੱਕੋ ਪਾਸੇ ਵੱਟ ਨਾਲ ਵੱਟ ਲੱਗਦੀ ਸੀ ਜਮਾਂ, ਤੇ ਇੱਕੇ ਗਲੀ 'ਚ ਘਰ ਸੀ। ਜਦੋਂ ਫਿਰ ਉਹ ਐਨ ਕੋਲੇ ਆ ਗਿਆ ਤੇ ਉਹ ਪਿਆ ਗੰਡਾਸਾ ਲੈ ਕੇ, ਤੇ ਜਿਹੜਾ ਨਾਲ ਦਾ ਗੰਡਾਸੇ ਸੀਗਾ ਦਾਰੂ ਪੀਣ ਵਾਲਾ, ਉਹ ਤਾਂ ਗਿਆ ਭੱਜ।
ਹੂੰ। ਹੂੰ।
ਉਹਨੇ ਉਹ ਵੜਤਾ।
ਅੱਛਾ ਜੀ।
ਜਿਹਨੇ ਉਹਦਾ ਭਤੀਜਾ ਮਾਰਿਆ ਸੀ ਨਾ, ਉਹ ਵੜਤਾ।
ਹੂੰ।
ਉਹਦਾ ਨਾਂ ਇੱਕ ਨਾਂ ਤਾਂ ਸੀਗਾ ਪਵਨ, ਪਵਨ, ਤੇ ਇੱਕ ਨਾਂ ਸੀਗਾ ਨਿੰਮਾ।
ਹੂੰ।
ਨਿੰਮਾ ਮਾਰਤਾ। ਉਹ ਨਿੰਮਾ ਮਾਰਤਾ, ਨਿੰਮਾ ਮਾਰਿਆ ਵਾ ਤੇ ਬਈ ਭੱਜਿਆ ਨਹੀਂ, ਕੀਤਾ ਨਹੀਂ, ਸ਼ਰਾਬੀ ਹੋਇਆ ਵਾ, ਦਾਰੂ ਪੀਤੀ ਵੀ, ਵੱਢ ਕੇ ਉਹਨੂੰ ਕੁਛ ਹੌਸਲਾ ਹੋ ਗਿਆ, ਪਿੰਡ ਦੇ ਵਿੱਚ ਲਲਕਾਰੇ ਮਾਰੇ, ਆ ਮੈਂ ਭਤੀਜੇ ਦਾ ਵੈਰ ਲੈ ਲਿਆ, ਅੱਜ ਮੇਰਾ ਭਤੀਜਾ ਜਿਉਂਦਾ ਹੋ ਗਿਆ।
ਹੂੰ।
ਸਿੱਧਾ ਥਾਣੇ ਜਾ ਵੜਿਆ। ਜਾ ਕੇ ਥਾਣੇਦਾਰ ਨੂੰ ਕਹਿੰਦਾ, ਤੁਸੀਂ ਤਾਂ ਨਿਆਂ ਨਹੀਂ ਸੀ ਕੀਤਾ, ਤੇ ਤੁਸੀਂ ਨਿਆਂ ਨਹੀਂ ਕੀਤਾ, ਤੁਸੀਂ ਉਹਨਾਂ ਨੂੰ ਫਾਹੇ ਲਾਉਣਾ ਸੀ ਤੇ ਸਜ਼ਾ ਦੇ ਕੇ ਛੱਡਤੇ, ਤੇ ਮੈਂ ਅੱਜ ਨਿਆਂ ਕਰਿਆ ਆ।
ਹੂੰ। ਹੂੰ।
ਚੱਲ ਭਾਈ ਉਹ ਮ- ਉਹਨਾਂ ਨੇ ਮੁੰਡਾ ਚੱਕਿਆ, ਚੱਕ ਕੇ ਆਪਦਾ ਸ਼ਿਕਾਰ ਕਰਤਾ। ਇਹ ਤਾਂ ਹੁਣ ਇਹਦਾ ਫੜਿਆ ਵਾ ਸੀ, ਕੇਸ ਚੱਲ ਪਿਆ।
ਹੂੰ।
ਕੇਸ ਫਿਰ ਸਾਲ ਕੁ ਭਰ ਚੱਲਿਆ, ਸਾਲ ਕੁ ਬਾਅਦ ਜਾਣੀ ਇਹ ਮ- ਬਰੀ ਹੋ ਗਿਆ।
ਅੱਛਾ।
ਬਰੀ ਇਸ ਤਰ੍ਹਾਂ ਨਾ ਹੋਇਆ, ਜਿਹੜਾ ਉਹ ਮੁੰਡਾ ਸੀ ਨਾ ਆਪਣਾ ਇਹਦਾ ਭਤੀਜਾ, ਉਹ ਇਹਨੇ ਵਿੱਚ ਲਿਖਾਤਾ ਉਹਨਾਂ ਨੇ।
ਹੂੰ। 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 ਹੂੰ।
ਜਦੋਂ ਵਿੱਚ ਲਿਖਾਤਾ ਤੇ ਡਾਕਟਰ ਉਹ ਲੈ ਕੇ ਰਿਪੋਰਟ ਅਗਵਾਹ ਮੌਕੇ ਦਾ ਗਵਾਹ ਬਣ ਗਿਆ। ਉਹਨੇ ਕਾਗਜ਼ ਦਿਖਾ ਕੇ ਵੀ ਮੇਰੇ ਕੋਲ ਦਾਖਲ ਸੀ।
ਹੂੰ।
ਜੱਜ ਨੇ ਬਰੀ ਕਰਤਾ। ਇਹਨਾਂ ਨੇ ਫਿਰ ਅਪੀਲ ਕੀਤੀ ਸੀ, ਪਰ ਅਪੀਲ ਪੂਲ 'ਚ ਕੁਛ ਨਾ ਬਣਿਆ ਤੇ ਉਹ ਵੀ ਬਰੀ ਹੋ ਕੇ ਆ ਗਿਆ। ਬਰੀ ਹੋ ਕੇ ਆਇਆ ਵਾ ਤੇ ਇਹ ਘੈਂਸ ਘੈਂਸ ਚੱਲਦੀ ਰਹੀ, ਬਹੁਤ ਟੱਕਰ ਲੱਗਿਆ ਖਰੇ ਆਪ ਵਿੱਚ ਦੀ। ਤੇ ਉਹਦੇ ਜਿਹੜਾ ਇਹਦਾ ਭਰਾ ਸੀ ਗੱਜਣ ਦਾ, ਫਿਰ ਉਹਦੇ ਇਹਨਾਂ ਨੇ ਸੱਟਾਂ ਮਾਰੀਆਂ, ਸੱਟਾਂ ਮਾਰੀਆਂ, ਖੇਤੋਂ ਉਹਦਾ ਸਿੱਟ ਲਿਆ, ਜਾਣੀ ਐਂ ਜਮਾਂ ਮਾਰ ਕੇ ਗਏ ਵੀ ਹੈ ਨਹੀਂ, ਛੱਡ ਕੇ ਭੱਜ ਗਏ ਮਾਰ ਕੇ। ਉਹ ਜੇ ਸਾਹ ਸੀਗੇ, ਜਿਉਂ ਚੱਕਿਆ ਗੱਜਣ ਹੋਣਾਂ ਨੇ, ਚੱਕ ਕੇ ਤੇ ਹਸਪਤਾਲ ਲੈ ਗਏ, ਉਹ ਬਚ ਗਿਆ। ਬਚਿਆ ਵਾ, ਲੱਗ ਗਿਆ ਸੋਟੀ ਤੇ ਤੁਰਨ, ਫੇਰ ਤੁਰਦਾ ਤੁਰਦਾ ਸੋਟੀ ਤੇ ਹੌਲੀ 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 ਊਂ ਵੀ ਤੁਰਨ ਲੱਗ ਗਿਆ। ਫਿਰ ਕੀ ਹੋਇਆ, ਜਿਹੜੀ ਇੱਕ ਕੁੜੀ ਸੀ ਨਾ ਗੱਜਣ ਦੀ, ਕੁੜੀ ਗੱਜਣ ਦੀ ਕੋਰਸ ਕਰਦੀ ਸੀ ਕਿਤੇ, ਚੰਡੀਗੜ੍ਹ ਕੋਰਸ ਕਰਦੀ ਸੀ। ਉਹ ਜਦੋਂ ਕਿਤੇ ਉੱਥੋਂ ਆਈ, ਉਹਨੂੰ ਛੁੱਟੀ ਮਿਲ ਗਈ। ਉੱਥੋਂ ਉਹਦੇ ਢੱਕੀ ਪਿੰਡ ਇਹੋ ਜਿਹਾ ਪਿੰਡ ਆ ਜਿਹੜਾ ਪਿੰਡ ਆ, ਉੱਥੋਂ ਜਾਣੀ ਜਿੱਥੋਂ ਉਹਨੇ ਰੇਲ ਉਤਰਨਾ ਸੀ, ਉੱਥੋਂ ਚਾਰ ਪੰਜ ਕਿਲੋਮੀਟਰ ਪਿੰਡ ਆ। ਜਦੋਂ ਕੁੜੀ ਉੱਥੋਂ ਆ ਕੇ ਸਟੇਸ਼ਨ ਤੇ ਉਤਰੀ ਤੇ ਗੱਡੀ ਹੋ ਗਈ ਲੇਟ, ਹਨੇਰਾ ਹੋ ਗਿਆ। ਹਨੇਰਾ ਹੋ ਗਿਆ, ਕੁੜੀ ਨੇ ਆ ਕੇ ਬਾਰੀ ਖੋਲ੍ਹੀ, ਦੇਖੀ ਬਾਰੀ 'ਚ ਉੱਥੇ ਨਾ ਕੋਈ ਰਕਸ਼ੇ ਵਾਲਾ, ਕੋਈ ਜੀਵ ਨਾ, ਤੇ ਮੂਹਰੇ ਗੱਜਣ ਖੜਾ। ਗੱਜਣ ਖੜਾ, ਗੱਜਣ ਦੇ ਨਾਲ ਦੋ ਬੰਦੇ ਹੋਰ। ਜਦੋਂ ਗੱਜਣ ਦੇਖਿਆ ਕੁੜੀ ਨੇ ਤੇ ਕੁੜੀ ਤਾਂ ਮਿੱਟੀ ਨਿਕਲ ਗਈ ਪੈਰਾਂ ਦੀ। ਦੇਖ ਕੇ ਦੁਸ਼ਮਣੀ ਵਾਲਾ ਸੀ ਤੇ ਵੀ ਨਾ ਕੋਈ ਹੋਰ ਆ ਇੱਥੇ, ਕੀ ਕਰੂੰਗੀ। ਉਹਨੇ ਗੱਜਣ ਨੇ ਕੁੜੀ ਦੇਖ ਲਈ। ਗੱਜਣ ਕੁੜੀ ਨੂੰ ਦੇਖ ਕੇ ਕਹਿੰਦਾ, ਪੁੱਤ ਘਬਰਾ ਨਾ, ਡਰ ਨਾ, ਤੂੰ ਮੇਰੀ ਧੀ ਆ। ਕੁੜੀ ਫੇਰ ਵੀ ਜਾਣੀ ਬਾਰੀ 'ਚ ਖੜੀ ਰਹੀ। ਉਹਨੇ ਫੇਰ ਵੀ ਕਿਹਾ, ਪੁੱਤ ਆ ਜਾ, ਤੂੰ ਮੇਰੀ ਧੀ ਆ। ਉਤਰਿਆ ਹੀ ਕੜਾ ਚਿੱਤ ਕਰਕੇ ਉਤਰਿਆ ਤੇ ਨੇ ਸਿਰ ਤੇ ਹੱਥ ਧਰਿਆ, ਧਰ ਕੇ ਸਿਰ ਪਲੋਸਿਆ, ਪੁੱਛਿਆ, ਪੁੱਤ ਇੰਨਾ ਹਨੇਰਾ ਹੋ ਗਿਆ। ਹਾਂਜੀ ਚਾਚਾ ਵੀ ਤਾਂ ਚਾਚਾ ਗੱਡੀ ਤਾਇਆ ਗੱਡੀ ਬਦਲ ਗਈ, ਲੇਟ ਹੋ ਗਈ। ਚੱਲ ਕੁੜੀ ਦਾ ਜਾਣੀ ਦਿਲ ਕੰਬੇ, ਲੱਤਾਂ ਨਾ ਭਾਰ ਝੱਲਣ। ਉਹਨੇ ਬੈਗ ਫੜ ਲਿਆ ਕੁੜੀ ਦਾ, ਫੜ ਕੇ ਬੈਗ ਤੇ ਨਾਲ ਲਈ ਆਇਆ, ਨਾਲ ਲਈ ਆਇਆ ਸੀ, ਹਨੇਰਾ ਹੋਇਆ ਵਾ। ਪਿੰਡ ਆ ਗਏ। ਜਦੋਂ ਪਿੰਡ ਆ ਗਏ ਤੇ ਉਹ ਕਹਿੰਦਾ, ਪੁੱਤ ਤੈਨੂੰ ਮੈਂ ਘਰੇ ਛੱਡ ਕੇ ਆਊਂ, ਹੋਇਆ ਵਾ ਹਨੇਰਾ। ਉਹਨਾਂ ਨੇ ਲਾ ਲਿਆ ਬਾਰ, ਵੀ ਬਾਰ ਘੁਲਾ ਕੇ ਉਹ ਅੰਦਰ ਵੜ ਗਈ, ਮੈਂ ਇੱਥੇ ਖੜਾ। ਜਾਂ ਪੰਜ ਚਾਰ ਘਰ ਛੱਡ ਕੇ ਖੜ ਗਿਆ। ਵੀ ਜਦੋਂ ਤੂੰ ਅੰਦਰ ਵੜ ਗਈ, ਮੈਂ ਉਦੋਂ ਤੁਰੂੰਗਾ ਨਾ, ਤੁਰਦਾ ਨਹੀਂ। ਚੱਲ ਕੁੜੀ ਨੇ ਜਦੋਂ ਬਾਜਾਂ ਬੂਜਾਂ ਮਾਰੀਆਂ ਤੇ ਉਹਨਾਂ ਦਾ ਅੰਦਰ ਲ- ਬਾਰ ਖੋਲ੍ਹਿਆ ਉਹਨਾਂ ਨੇ ਤੇ ਕੁੜੀ ਜਦੋਂ ਦੇਖੀ ਤਾਂ ਸਾਰੇ ਹੈਰਾਨ ਰਹਿ ਗਏ, ਹੱਕੇ ਪੱਕੇ ਰਹਿ ਗਏ। ਜੋ ਕੁੜੀ ਬੈਠੀ ਤੇ ਕੁੜੀ ਦੇ ਦੁਆਲੇ ਹੋ ਗਏ, ਕੁੜੀ ਕਨੀ ਝਾਕਣ ਬਈ ਆਹ ਵੇਲਾ ਕੱਲੀ ਕਿਵੇਂ ਆਈ? ਉਹ ਫਿਰ ਉਹਦਾ ਪਿਓ ਕਹਿੰਦਾ, ਪੁੱਤ ਤੂੰ ਇਸ ਵੇਲੇ ਕੱਲੀ ਕਿਹੜੇ ਹਿਸਾਬ ਨਾਲ ਆ ਗਈ?
ਉਹ ਆਂਹਦੀ ਵੀ ਤੁਸੀਂ ਘਬਰਾਓ ਨਾ, ਪਹਿਲਾਂ ਤੁਸੀਂ ਮੈਨੂੰ ਪਾਣੀ ਦਿਓ ਪੀਣ ਨੂੰ। ਉਹਨੇ ਪਾਣੀ ਪੀਤਾ, ਪਾਣੀ ਪੀ ਕੇ ਤੇ ਫਿਰ ਉਹਦਾ ਪਿਓ ਬੋਲਦਾ, ਆਂਹਦਾ ਕਿੰਨਾ ਹਨੇਰਾ ਹੋਇਆ ਗਿਆ, ਚਾਲੀ ਕਿਲੋਮੀਟਰ ਇੱਥੋਂ ਆਪਣਾ ਸਟੇਸ਼ਨ ਆ ਤੇ ਪਿੰਡ ਦੇ ਵਿੱਚ ਆਪਣੀ ਕਿੰਨੀ ਦੁਸ਼ਮਣੀ ਆ, ਤੇ ਜੇ ਤੈਨੂੰ ਕੋਈ ਗੱਜਣ ਵਰਗਾ ਮਿਲ ਜਾਂਦਾ ਤੇ ਆਪਣੀ ਤਾਂ ਮਿੱਟੀ ਪਲੀਤ ਹੋ ਗਈ ਸੀ, ਆਪਣੇ ਅੱਗੇ ਕਤਲ ਹੋਏ ਵੇ ਐਸੇ ਕੰਮ ਦੀ ਖਾਤਰ।
ਹੂੰ।
ਉਹ ਕਹਿੰਦੀ ਬਾਪੂ ਫਿਰ ਉਹ ਤਾਇਆ ਗੱਜਣ ਹੀ ਲਿਆਇਆ ਮੈਨੂੰ।
ਹੂੰ।
ਉਹ ਤਾਇਆ ਗੱਜਣ ਕਿਹਾ, ਉਹ ਉਹ ਆਂਹਦਾ ਗੱਲ ਨਹੀਂ ਹੋ ਸਕਦੀ। ਉਹ ਆਂਹਦੀ ਬਾਪੂ ਤਾਇਆ ਗੱਜਣ ਲਿਆਇਆ, ਤੈਨੂੰ ਸਾਰੀ ਗੱਲ ਦੱਸਦੀ ਹਾਂ ਮੈਂ।
ਹੂੰ।
ਮੈਨੂੰ ਉੱਥੋਂ ਲਿਆਇਆ, ਧੀ ਬਣਾ ਕੇ ਸਿਰ ਪਲੋਸਿਆ, ਬੈਗ ਆਪ ਫੜਿਆ, ਨਾਲ ਉਹਦੇ ਬੰਦੇ ਵੀ ਬੇਲੀ ਦੋ ਸੀਗੇ, ਪਰ ਮੈਨੂੰ ਧੀ ਤੋਂ ਬਿਨਾਂ ਨਹੀਂ, ਧੀ ਬਣਾ ਕੇ ਲਿਆਇਆ, ਬਾਹਰ ਖਿਲਾ ਕੇ ਤੋਂ ਅੰਦਰ ਵੜ ਗਈ, ਫੇਰ ਤੁਰਿਆ ਤਾਂ ਖੜਾ ਰਿਹਾ, ਪਰ ਸਾਰਾ ਕਸੂਰ ਤੁਹਾਡਾ। ਉਹਦਾ ਵੀ ਸਾਡਾ ਕਸੂਰ ਕਿਵੇਂ ਆ? ਸਾਡੀ ਉਹਨੇ ਇੱਜ਼ਤ ਨੂੰ ਹੱਥ ਪਾਇਆ ਦੀਪੇ ਨੇ, ਤਾਂ ਅਸੀਂ ਮਾਰਿਆ। ਉਹ ਆਂਹਦੀ ਬਾਪੂ ਜਮਾਂ ਨਜਾਇਜ਼ ਮਾਰਿਆ ਤੁਸੀਂ, ਉਹ ਗਾਂ ਮਾਰਤੀ, ਉਹ ਮੁੰਡੇ ਦੇ ਵਿੱਚ ਕੋਈ ਕਸੂਰ ਨਹੀਂ ਸੀ। ਉਹ ਆਂਹਦਾ ਤੈਨੂੰ ਕੀ ਸਬੂਤ ਆ? ਉਹ ਆਂਹਦੀ ਮੈਨੂੰ ਸਬੂਤ ਆ। ਉਹ ਆਂਹਦੀ ਮੈਨੂੰ ਅੱਜ ਬਾਰਾਂ ਸਾਲ ਹੋ ਗਏ, ਇਹ ਗੱਲ ਮੈਂ ਆਪਦੇ ਢਿੱਡ 'ਚ ਲਈ ਫਿਰਦੀ ਆ, ਕਿਸੇ ਨੂੰ ਦੱਸੀ ਨਹੀਂ।
ਹੂੰ।
ਆਂਹਦੀ ਤੂੰ ਤੇ ਵੱਡਾ ਵੀਰਾ
ਹੂੰ।
ਤੇ ਭਾਬੀ, ਭਾਬੀ ਦੇ ਭਰਾ ਦੇ ਵਿਆਹ ਗਏ ਵੇ ਸੀ, ਤੇ ਛੋਟਾ ਵੀਰਾ ਸ਼ਹਿਰ ਗਿਆ ਹੋਇਆ ਸੀ। ਤੁਸੀਂ ਇਹ ਵੱਡਾ ਵੀਰਾ ਵੀ, ਛੋਟਾ ਵੀਰਾ ਗਿਆ ਸੀ ਸ਼ਹਿਰ, ਤੇ ਵੱਡੀ ਭੈਣ ਸਾਗ ਨੂੰ ਗਈ। ਜਦੋਂ ਸਾਗ ਨੂੰ ਗਈ ਤੇ ਆਂਹਦੀ ਮੈਂ ਗਈ ਨਾਲ, ਉਹ ਨਾਲ ਗਈ ਤੇ ਉੱਥੇ ਸੀ ਆਪਣੇ ਬੇਰੀ, ਤੇ ਮੈਂ ਤਾਂ ਬੇਰੀ ਤੇ ਲਾਲਚ ਲੱਗ ਗਈ, ਬੇਰ ਚੁਗਣ ਲੱਗ ਗਈ, ਤੇ ਭੈਣ ਨੇ ਤੋੜਿਆ ਸਾਗ।
ਹੂੰ।
ਤੋੜ ਕੇ ਸਾਗ ਭੈਣ ਨੇ ਤੇ ਆਪਣੇ ਬੋਰ ਦੇ ਉੱਤੇ ਕੋਠੀ ਪਾਈ ਵੀ ਸੀ, ਤੇ ਉੱਥੇ ਆਪਣਾ ਸੀਰੀ ਵੀ ਸੀ,
ਹੂੰ।
ਤੇ ਭੈਣ ਸਾਗ ਤੋੜ ਕੇ ਤੇ ਬੋਰ ਤੇ ਜਾ ਵੜੀ। ਜਦੋਂ ਭੈਣ ਬੋਰ ਤੇ ਗਈ, ਉੱਥੇ ਜਾ ਕੇ ਭੈਣ ਨੇ ਧਨੀਆ ਧੁਨੀਆ ਲਸਣ ਲੁਸਣ ਤੋੜਿਆ, ਮੈਂ ਨਾਲ ਗਈ ਹਾਂ ਭੈਣ ਦੇ ਨਾਲ ਹੀ।
ਹੂੰ।
ਉੱਥੇ ਦੀਪਾ ਆਇਆ ਪਾਣੀ ਪੀਣ। ਜਦੋਂ ਦੀਪਾ ਪਾਣੀ ਪੀ ਕੇ ਮੁੜ ਗਿਆ, ਉਹਨੇ ਕੁਛ ਨਹੀਂ, ਉਹਨੇ ਕਿਸੇ ਨੂੰ ਬੁਲਾਇਆ ਨਹੀਂ, ਚਲਾਇਆ ਨਹੀਂ, ਪਾਣੀ ਪੀ ਕੇ ਮੁੜ ਗਿਆ। ਤੇ ਇਹ ਜਦੋਂ ਫਿਰ ਇਹ ਨਹੀਂ ਗੱਲ ਕਰੀ, ਉਹ ਸੀਰੀ ਨੇ ਕਰੀ ਚੁਗਲੀ।
ਹੂੰ।
ਜਿਹੜਾ ਸੀਰੀ ਸੀ, ਸੀਰੀ ਦੀ ਬਣਦੀ ਨਹੀਂ ਸੀ ਉਹਦੇ ਨਾਲ ਫੜਸੀ ਕੋਈ ਹੋਈ ਵੀ। ਉਹਨੇ ਜਾ ਕੇ ਤੁਹਾਡੇ ਕੋਲੇ ਚੁਗਲੀ ਕਰੀ ਆ। ਜਦੋਂ ਚੁਗਲੀ ਕਰੀ ਤੇ ਇਹ ਵੀਰੇ ਹੁਣਾਂ ਨੂੰ ਚੱਕਿਆ ਮੈਨੇ ਤੇ ਉਹਨਾਂ ਦਾ ਦੀਪੇ ਦੀ ਆਉਂਦੇ ਦਾ ਕਤਲ ਕਰਤਾ।
ਹੂੰ।
ਜਮਾਂ ਆਂਹਦੀ ਮੈਂ ਨਾਲ ਆ, ਨਜਾਇਜ਼ ਕਤਲ ਕੀਤਾ, ਤੁਸੀਂ ਗਾਂ ਮਾਰੀ ਆ।
ਫਿਰ ਤਾਂ ਉਹਦੇ ਜਾਣੀ ਮਿੱਟੀ ਨਿਕਲ ਗਈ ਪੈਰਾਂ ਦੀ।
ਹੂੰ।
ਉਹਨੇ ਫਿਰ ਆ ਦੂਏ ਦਿਨ ਆਪਦੇ ਸਕੀਰੀਆਂ ਵਾਲੇ ਸੱਦੇ, ਸਕੀਰੀਆਂ ਵਾਲੇ ਸੱਦ ਕੇ ਪੰਚਾਇਤ ਇਕੱਠੀ ਕਰੀ। ਪੰਚਾਇਤ ਇਕੱਠੀ ਕਰਕੇ ਉਹਦੇ ਘਰੇ ਜਾ ਵੜਿਆ ਥੰਮਣ ਦੇ।
ਹੂੰ।
ਜਾ ਕੇ ਕਹਿੰਦਾ ਐਡੀ ਦੁਸ਼ਮਣੀ, ਜਦੋਂ ਗਿਆਨ ਆ ਗਿਆ, ਕੁੜੀ ਨੇ ਦੱਸਤੀ ਸਾਰੀ ਗੱਲ।
ਹੂੰ। ਹਾਂਜੀ ਹਾਂ।
ਉਹ ਜਾ ਕੇ ਬਸ ਗਲ 'ਚ ਪੱਲਾ ਪਾ ਕੇ ਕਹਿੰਦਾ ਵੀ ਗੱਜਣ ਸਿਆਂ, ਮੈਂ ਹਰਿਆ ਤੂੰ ਜਿੱਤਿਆ, ਕਸੂਰ ਸੀ ਸਾਡਾ,
ਹੂੰ। ਹੂੰ।
ਸਾਡਾ ਕਸੂਰ ਸੀ, ਪਰ ਤੂੰ ਜਿਹੜੀ ਮੇਰੀ ਇੱਜ਼ਤ ਨੂੰ ਕੱਲ੍ਹ ਲਿਆਇਆ ਆਪਦੀ ਇੱਜ਼ਤ ਬਣਾ ਕੇ, ਤੇ ਆਪਣਾ ਸਾਰਾ ਦੁਸ਼ਮਣੀ ਹੀ ਖਤਮ ਹੋ ਗਈ।
ਹੂੰ। ਹੂੰ।
ਬਾਕੀ ਤੇਰਾ ਮੁੰਡਾ ਚਾਹੇ ਸੱਚਾ ਚਾਹੇ ਝੂਠਾ, ਚੁਗਲੀ ਨੇ ਮਰਵਾਤਾ ਤੇ ਤੂੰ ਮਾਰਤਾ ਮੇਰਾ ਮੁੰਡਾ ਤੇਰੇ ਭਰਾ ਨੇ, ਆਪਣਾ ਕੰਮ ਹੋ ਗਿਆ ਇੱਕੋ ਜਿਹਾ।
ਹੂੰ।
ਅੱਜ ਤੋਂ ਭਰਾਵਾ ਇਕੱਠੇ ਜੰਮੇ ਆ, ਇਕੱਠੇ ਖੇਡਦੇ ਰਹੇ ਆ, ਇੱਕ ਗਲੀ 'ਚ ਘਰ ਆ, ਅੱਜ ਤੋਂ ਆਪਣੀ ਦੁਸ਼ਮਣੀ ਖਤਮ।
ਹੂੰ। ਹਾਂ।
ਦੋ ਦੋ ਕਿੱਲੇ ਵੀ ਆਪਾਂ ਬੈ ਕਰ ਲਏ ਤੇ ਉਹਨਾਂ ਤਾਂ ਹੋ ਗਿਆ ਭਾਈ ਰਾਜੀਨਾਮਾ। ਜਿਹੜੇ ਕੌਲੀ ਚੱਟ ਸੀ ਉਹ ਹੋ ਗਏ ਨਾਰਾਜ਼ ਆ।
ਹੂੰ।